ਇਨਸਾਨ, ਕੋਈ ਵੀ ਪ੍ਰਾਣੀ ਸੰਸਾਰ ਤੇ ਆ ਕੇ ਦੁਖੀ ਨਹੀਂ ਹੋਣਾ ਚਾਹੁੰਦਾ, ਸੁੱਖਾਂ ਦੀ ਭਾਲ ਵਿੱਚ ਫਿਰਦਾ। ਇਨਸਾਨ ਕੋਲ ਬੁੱਧੀ ਜ਼ਿਆਦੀ, ਸੋ ਇਸ ਨੇ ਜੋ ਜੋ ਮਨ ਵਿੱਚ ਸੋਚਿਆ ਉਹ ਪੂਰਾ ਵੀ ਹੁੰਦਾ ਜਾਂਦਾ। ਚਾਹੇ ਇਸ ਨੇ ਸੁੰਦਰ ਸੁੰਦਰ ਮਕਾਨ, ਰਹਿਣ ਸਹਿਣ ਦਾ ਜੋ ਇਸ ਦਾ ਸਿਸਟਮ ਸੀ ਉਹ, ਖਾਣ ਪੀਣ, ਰਿਸ਼ਤੇਦਾਰੀਆਂ ਇਸ ਨੇ ਬਣਾਈਆਂ, ਕੋਸ਼ਿਸ਼ ਕੀਤੀ ਕਿ ਇਹਨਾਂ ਚੀਜ਼ਾਂ ਵਿੱਚੋਂ ਮੈਨੂੰ ਸੁੱਖ ਮਿਲੂਗਾ। ਅਖੀਰ ਤੇ ਪਤਾ ਲੱਗਾ ਚਾਹੇ ਇਹ ਚੀਜ਼ਾਂ ਸਾਰੀਆਂ ਜ਼ਰੂਰੀ ਆ, ਪਰ ਸੁੱਖ ਜੋ ਚਾਹੁੰਦਾ ਸੀ ਨਹੀਂ ਮਿਲਿਆ, ਉਮਰਾਂ ਹੀ ਬੀਤ ਗਈਆਂ। ਫਿਰ ਇਸ ਨੇ ਕੋਸ਼ਿਸ਼ ਕੀਤੀ, ਸੁਣਿਆ, ਇਸ ਨੇ ਧਰਮ ਦਾ ਆਸਰਾ ਵੀ ਲਿਆ। ਧਰਮ ਵਿੱਚ ਜਦੋਂ ਆਇਆ ਨਾ, ਤੇ ਉੱਥੇ ਵੀ ਕੀ ਹੋਇਆ ਕਿ ਆਸਰਾ ਗੁਰਬਾਣੀ ਦਾ ਲੈ ਕੇ ਜਾਂ ਜੋ ਗੁਰੂ ਸਾਹਿਬਾਨ ਨੇ ਉਹਨਾਂ ਦੀ ਵਿਚਾਰ ਸੁਣਾ ਕੇ ਨਾ, ਤੇ ਗੱਲ ਨੂੰ ਮੋੜ ਕੇ ਤੇ ਫਿਰ ਆਪਣੇ ਤੱਕ ਲੈ ਜਾਂਦਾ ਰਿਹਾ। ਵੇਖੋ, ਇਹ ਗੁਰਮਤਿ ਸਟੇਜ ਆ। ਸਤਿਗੁਰ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਦਰਸ਼ਨ ਦੇ ਰਹੇ ਆ ਸਟੇਜ ਤੇ, ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਰੂਪ ਵਿੱਚ। ਤੇ ਇੱਥੇ ਕੋਈ ਵੀ ਵਿਚਾਰ ਐਸੀ ਨਹੀਂ ਹੁੰਦੀ ਜੋ ਕਿਸੇ ਦੀ ਨਿੰਦਿਆ ਜਾਂ ਕਿਸੇ ਨੂੰ ਨੀਵਾਂ ਵਿਖਾਉਣਾ ਹੋਵੇ। ਪਰ ਜੇ ਅਸੀਂ ਕਿਧਰੇ ਸਮੇਂ ਦੇ ਹਿਸਾਬ ਨਾਲ ਗੱਲ ਨਹੀਂ ਕਰਦੇ ਤੇ ਸਾਧ ਸੰਗਤ ਜੀ, ਇਹ ਦੋਸ਼ ਵੀ ਕਥਾ ਵਾਚਕਾਂ ਤੇ ਪ੍ਰਚਾਰਕਾਂ ਨੂੰ ਲੱਗ ਜਾਂਦਾ। ਕੀ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਨਸਾਨ ਨੇ ਟਾਈਮ ਵੀ ਕੱਢਿਆ ਤੇ ਆਏ ਵੀ ਗੁਰੂ ਦੇ ਚਰਨਾਂ ਦੇ ਵਿੱਚ, ਪਰ ਇੱਥੇ ਆਣ ਕੇ ਵੀ ਜੋ ਸੱਚ ਸੀ ਉਸ ਨੂੰ ਛੁਪਾਇਆ ਗਿਆ ਤੇ ਝੂਠ ਨੂੰ ਉਭਾਰ ਦਿੱਤਾ ਗਿਆ। ਸੋ ਇੱਥੇ ਵੀ ਇਨਸਾਨ ਨੂੰ ਧੋਖਾ ਹੋ ਗਿਆ। ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਨਾ ਭਈ ਐਡੇ ਐਡੇ ਕੀਮਤੀ ਜੋ ਗਹਿਣੇ ਹੁੰਦੇ ਆ, ਉਹਨਾਂ ਤੋਂ ਨਕਲੀ ਗਹਿਣਿਆਂ ਦੀ ਚਮਕ ਜ਼ਿਆਦੀ। ਸੋ ਬੜੇ ਬੜੇ ਸਿਆਣੇ ਬੰਦੇ ਵੀ ਧੋਖਾ ਖਾ ਜਾਂਦੇ ਵੀ ਇਹ ਅਸਲੀ ਆ। ਧਰਮ ਵਿੱਚ ਵੀ ਇੱਦਾਂ ਹੀ ਹੋਇਆ। ਬੜੇ ਬੜੇ ਗੁਣੀ ਗਿਆਨੀ ਤਜਰਬੇਕਾਰ ਜਿਹੜੇ ਸੀ ਉਹ ਵੀ ਇਸ ਚੀਜ਼ ਦੇ ਵਿੱਚ ਆ ਗਏ। ਤੇ ਕਹਿਣ ਦਾ ਭਾਵ ਇਹ ਕਿ ਫਿਰ ਇੰਨੀ ਗੱਲ ਅਸੀਂ ਕਰ ਦਿੰਦੇ ਹਾਂ ਵੀ ਧੋਖਾ ਹੁੰਦਾ ਪਤਾ ਸਭ ਨੂੰ ਆ, ਤੇ ਸੱਚ ਕਿਤੇ ਛੁਪ ਗਿਆ ਨਹੀਂ।
ਸੱਚ ਨਹੀਂ ਛੁਪ ਸਕਦਾ ਕਦੀ ਵੀ, ਚਾਹੇ ਲੱਖ ਵੀ ਹੋ ਜਾਵਣ। ਸੋ ਗੱਲ ਇਹ ਕਿੱਧਰ ਨੂੰ ਜਾ ਰਹੀ ਹੈ, ਕੀ ਕਰ ਰਹੇ ਆ ਕਿ ਥੋੜ੍ਹੇ ਦਿਨਾਂ ਤੋਂ ਨਾ ਵੇਖੋ, ਅਸੀਂ ਬਹੁਤੇ ਪੰਜਾਬ ਨਾਲ ਸੰਬੰਧਿਤ ਆ, ਦੱਸਿਆ ਵੀ ਨੈਗੇਟਿਵ ਵਿਚਾਰ ਕੋਈ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਦਾ ਆਪਣਾ ਪ੍ਰਚਾਰ ਆ, ਸੱਚ ਨੂੰ ਸੱਚ ਕਹਿਣਾ। ਤੇ ਉੱਥੇ ਪੰਜਾਬ ਦੇ ਵਿੱਚ ਨਾ ਕੁਝ ਵੇਖਿਆ, ਦਾਸ ਨੇ ਵੀ ਵੇਖਿਆ, ਇਹ ਨਹੀਂ ਗੱਲ ਵੀ ਨਹੀਂ ਵੇਖਿਆ। ਕੀ ਕਰੀਏ ਹੁਣ ਇਹ ਸੋਸ਼ਲ ਮੀਡੀਆ, ਮਨ 'ਚ ਬੜੀ ਗੱਲ ਆਈ ਵੀ ਮਹਾਰਾਜ ਇਹ ਕਿੱਧਰ ਨੂੰ ਚੱਲ ਪਿਆ ਕੰਮ। ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, 9-10 ਸਾਲ ਦੇ ਲਾ ਲਓ, 55 ਸਾਲ 50 ਸਾਲ ਪਹਿਲੋਂ, ਉਦੋਂ ਇਹ ਚੀਜ਼ਾਂ ਅਸੀਂ ਪਿੰਡਾਂ 'ਚ ਵੇਖੀਆਂ ਸੀ ਭਈ ਉਹ ਸਿਰ ਨੂੰ ਹਿਲਾਉਣਾ ਇੱਦਾਂ ਇੱਦਾਂ ਕਰਕੇ ਆਖਣਾ ਜੀ ਇਹਦੇ ਵਿੱਚ ਕੋਈ ਚੀਜ਼ ਇੱਦਾਂ ਦੀ ਆ ਗਈ ਆ। ਚਲੋ ਬੜੀ ਖੁਸ਼ੀ ਆਈ ਵੀ ਜ਼ਮਾਨੇ ਨੇ ਤਰੱਕੀ ਕਰ ਲਈ ਆ, ਸਾਇੰਸ ਆ ਗਈ ਆ, ਅਤੇ ਸਾਡਾ ਪ੍ਰਚਾਰ ਵੀ ਬੜਾ ਸੋਹਣਾ ਹੋਣਾ ਸ਼ੁਰੂ ਹੋ ਗਿਆ। ਬੜੇ ਬੜੇ ਸਾਧੂ ਸੰਤਾਂ ਨੇ ਸਾਨੂੰ ਕੀ ਡੈਫੀਨੇਸ਼ਨ ਆ ਗੁਰੂ ਦੀ, ਕੀ ਪਰਿਭਾਸ਼ਾ ਉਹ ਦੱਸੀ ਆ, ਭਈ ਸੰਗਤ ਬੜੀ ਜੁੜ ਗਈ, ਚੰਗੀ ਗੱਲ ਆ। ਉਹ ਕੰਮ ਹੀ ਹੋਰ ਹੋ ਗਿਆ ਵੀ 4 ਕੁ ਮਹੀਨੇ ਪਹਿਲੋਂ ਪੰਜਾਬ 'ਚ ਹੋਰ ਹੀ ਕੰਮ ਤੁਰ ਪਿਆ, ਤੁਸੀਂ ਜਾਣਦੇ ਹੋ ਸਾਰੇ। ਉਹ ਸਾਰਾ ਹੀ ਚੰਗੇ ਭਲੇ ਜਾਂ ਲਾ ਲਓ ਵੀ ਉਹ ਉੱਥੇ ਉਹਨਾਂ ਕੋਲ ਜਾਣਾ ਸ਼ੁਰੂ ਹੋ ਗਿਆ। ਚਲੋ ਫੇਰ ਮੋੜਾ ਪਿਆ, ਅਤੇ ਜਿਸ ਬੰਦੇ ਨੇ ਇਸ ਚੀਜ਼ ਨੂੰ ਮੋੜਾ ਪਾਇਆ ਨਾ, ਦਾਸ ਨੇ ਉਹਨੂੰ ਫੋਨ ਕੀਤਾ ਵੀ ਬਹੁਤ ਵੇਖੋ, ਜਿਹੜਾ ਬੰਦਾ ਧਰਮ ਵਾਸਤੇ ਕੋਈ ਗੱਲ ਕਰਦਾ ਨਾ, ਤੇ ਸਾਡਾ ਫਰਜ਼ ਬਣਦਾ ਵੀ ਥੋੜ੍ਹਾ ਬਹੁਤਾ ਯੋਗਦਾਨ ਪਾਇਆ ਜਾਵੇ ਜਿੰਨਾ ਵੀ ਆ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬੜਾ ਵਧੀਆ ਕਾਰਜ ਕਰ ਰਹੇ ਜੇ, ਭਈ ਆ ਜਾਣਾ ਅਸੀਂ ਮਹੀਨੇ ਕੁ ਤੱਕ ਅਤੇ ਫਿਰ ਤੁਹਾਡੇ ਨੂੰ ਮਿਲਦੇ ਹਾਂ। ਚਲੋ ਇਹ ਤਾਂ ਗੱਲ ਹੋ ਗਈ ਇਸ ਬੰਨੇ ਦੀ ਇੱਕ, ਸੱਚੇ ਪਾਤਸ਼ਾਹ ਬਚਾਵੇ। ਹੁਣ ਦੂਜੀ ਗੱਲ ਇਹ ਵੀ ਗੁਰਮੁਖਾਂ ਦਾ ਕਾਲ ਨਹੀਂ ਪਿਆ, ਇਹ ਨਹੀਂ ਵੀ ਸਾਰੇ ਉੱਥੇ ਜਾਂਦੇ ਤੇ ਕਾਲ ਪੈ ਗਿਆ, ਇੱਦਾਂ ਨਾ ਕਦੀ ਹੋਇਆ ਅਤੇ ਨਾ ਹੋਣ ਵਾਲਾ। ਤੁਰੇ ਜਾਵੇ ਝੂਠ, ਝੂਠ ਦੀ ਤੇ ਕੋਈ ਹੋਂਦ ਹੀ ਹੈ ਨਹੀਂ ਗੀ ਸੱਚ ਦੇ ਅੱਗੇ, ਪਰ ਕੋਈ ਦੱਸਣ ਵਾਲਾ ਹੋਵੇ। ਵਿਚਾਰ ਕੀਤੀ ਸੀ ਕੈਲਗਰੀ ਦੇ ਵਿੱਚ ਵੀ ਇੰਨਾ ਮਹਾਨ ਉੱਥੇ ਨਾ ਵਿਚਾਰ ਚੱਲ ਰਹੀ ਸੀ ਇੱਕ ਦਿਨ, ਵਿਚਾਰ ਚੱਲੀ ਅਤੇ ਗੱਲ ਕਰਦਿਆਂ ਕਰਦਿਆਂ ਨਾ ਦਾਸ ਦੇ ਮੂੰਹੋਂ ਨਿਕਲ ਗਈ ਗੱਲ ਭਈ ਕਿਤਾਬਾਂ ਵਿੱਚੋਂ ਕੁਛ ਨਹੀਂ ਮਿਲਣਾ, ਗੁਰਬਾਣੀ ਚੋਂ ਮਿਲਣਾ, ਗੁਰੂ ਤੋਂ ਮਿਲਣਾ। ਕਿਤਾਬਾਂ ਪੜ੍ਹੀ ਜਾਈਏ, ਕਿਸੇ ਨੇ ਕੁਝ ਗੱਲ ਕਹਿਣੀ, ਕਿਸੇ ਨੇ ਕੁਝ ਕਹਿਣੀ, ਉਮਰ ਲੰਘ ਜਾਣੀ। ਇਹ ਵਿਚਾਰ ਕੀਤੀ ਵੀ 60-70 ਸਾਲ ਦੀ ਉਮਰ ਹੈ ਤੇ ਐਵੇਂ ਬੀਤ ਜਾਂਦੀ, ਭਈ ਗੁਰੂ ਦੇ ਨਾਲ ਜ਼ਰੂਰ ਨੇੜਤਾ ਬਣਾ ਲੈਣੀ ਚਾਹੀਦੀ, ਹੋ ਸਕੇ ਤੇ ਮੇਲ ਹੀ ਬੰਦਾ ਕਰ ਲਵੇ। ਕਿੰਨਾ ਸੌਖਾ ਮਹਾਰਾਜ ਸਾਧਨ ਦੱਸਿਆ ਵੀ ਮੇਰਾ ਆਕਾਰ ਰੂਪ ਸੰਗਤ ਬੈਠੀ ਆ। ਵੇਖੋ ਅਨਪੜ੍ਹ ਬੰਦਾ ਵੀ ਝੱਟ ਸਮਝ ਲੂ ਵੀ ਮਹਾਰਾਜ ਕੀ ਕਹਿ ਰਹੇ। ਆਕਾਰ ਮੇਰਾ ਇਹ ਸੰਗਤ ਆ ਤੇ ਸ਼ਬਦ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ, ਕਿੰਨਾ ਕਿੰਨਾ ਕੁ ਕਿਸੇ ਨੂੰ ਪੁੱਛਣ ਦੀ ਲੋੜ ਆ। ਜੇ ਇੰਨੀ ਸੌਖੀ ਪਰਿਭਾਸ਼ਾ ਵੀ ਸਮਝ ਨਹੀਂ ਆਈ ਤੇ ਫਿਰ ਲਾ ਲਓ ਵੀ ਕੋਈ ਫਰਕ ਆ ਕਿਸਮਤ 'ਚ। ਉਹ ਇੱਕ ਬੰਦੇ ਨੇ ਵਿੱਚੋਂ ਸਵਾਲ ਕਰਤਾ, ਆਂਦਾ ਜੀ ਤੁਸੀਂ ਥੋੜ੍ਹੀ ਜਿਹੀ ਗੱਲ ਕੀਤੀ ਆ ਵਿੱਚ ਡੇਰਿਆਂ ਬਾਰੇ, ਤੇ ਇਹ ਦੱਸੋ।
ਜੇ ਵੇਖੋ ਨਾ ਦੱਸਦੇ ਤੇ ਉਹਨੇ ਆਖਣਾ ਇਹਨੂੰ ਪਤਾ ਨਹੀਂ, ਜਾਂ ਖਰੇ ਉਹ ਜੋ ਮਹਾਰਾਜ ਦੇ ਵਿਪਰੀਤ ਡੇਰੇ ਖੋਲ੍ਹਦੇ ਜਾਂਦੇ ਉਹ ਹੈ ਹੀ ਚੰਗੇ ਆ। ਕਥਾ ਦੀ ਸਮਾਪਤੀ ਹੋ ਗਈ ਸੀ ਉਦੋਂ। ਉਹਨਾਂ ਨੂੰ ਕਿਹਾ, ਗੁਰਮੁਖੋ ਬੈਠੋ, ਵੇਖੋ ਵੀ ਸਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਘਰ ਵੀ ਕਿਸੇ ਦੀ ਤੂੰ ਸਟੇਜ 'ਤੇ ਨਿੰਦਿਆ ਕਰ। ਵੇਖੋ ਇਹ ਪਹਿਲੀ ਪੌੜੀ ਵੀ ਕਿਸੇ ਦੀ ਤੂੰ ਨਿੰਦਿਆ ਨਹੀਂ ਕਰਨੀ। ਹਾਂ, ਤੂੰ ਆਪਣੇ ਗੁਰੂ ਦੀ ਗੱਲ ਕਰ ਤੇ ਆਪੇ ਹੀ ਜਦੋਂ ਤੂੰ ਗੱਲ ਕਰੇਗਾ ਨਾ ਸੱਚ ਦੀ, ਤੇ ਕਰਨ 'ਚ ਤੂੰ ਕਾਮਯਾਬ ਹੋ ਗਿਆ ਤੇ ਕਿਸੇ ਬੰਨੇ ਕਿਸੇ ਜਾਣਾ ਹੀ ਨਹੀਂਗਾ। ਫਰਕ ਉਹਨਾਂ ਨੂੰ ਕਿਹਾ ਵੀ ਫਰਕ ਸਾਡੇ 'ਚ ਇਹ ਮੰਨ ਲੈਣਾ ਚਾਹੀਦਾ ਵੀ ਕਿਤੇ ਨਾ ਕਿਤੇ ਹੈਗਾ। ਵੇਖੋ ਇਤਿਹਾਸ ਸੁਣਾਉਣਾ ਬੜੀ ਵੱਡੀ ਗੱਲ ਆ, ਕਿਉਂਕਿ ਸਾਡਾ ਮੁੱਢ ਹੀ ਉੱਥੋਂ ਚੱਲਦਾ। ਹੁਣ ਸੰਗਤ ਚਾਹੁੰਦੀ ਆ ਵੀ ਇਤਿਹਾਸ ਸੁਣ ਲਿਆ, ਚਾਰ ਸਾਹਿਬਜ਼ਾਦਿਆਂ ਦਾ ਸੁਣਿਆ, ਬੜਾ ਆਨੰਦ ਆਇਆ, ਸ਼ੁਕਰ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਦੇ ਵੀ ਸਾਡੀ ਕੌਮ ਦੇ ਵਿੱਚ ਹੋਰ ਸ਼ਹੀਦਾਂ ਦੇ ਇਤਿਹਾਸ ਹੀ ਸੁਣਦੇ ਆ। ਪਰ ਗੁਰਮੁਖ ਆਂਦਾ ਵੀ ਮੈਨੂੰ ਹੁਣ ਗੁਰੂ ਦੀ ਬਾਣੀ ਦੇ ਵਿੱਚੋਂ ਕੀ ਹੁਕਮ ਆ। ਸੋ ਉਹਨਾਂ ਨਾਲ ਗੁਰਮੁਖਾਂ ਨਾਲ ਵਿਚਾਰ ਕੀਤੀ, ਗੁਰਮੁਖੋ ਵੀ ਜਿਸ ਤਰ੍ਹਾਂ ਕੋਈ ਰਾਜੇ ਦਾ ਪੁੱਤਰ ਹੋਵੇ ਨਾ, ਉਹ ਜਿਹੜੇ ਕਹਿੰਦੇ ਜੀ ਡੇਰਿਆਂ ਬਾਰੇ ਦੱਸੋ, ਉਹਨਾਂ ਨੇ ਇਹ ਵਿਚਾਰ ਕੀਤੀ ਕੋਈ ਰਾਜੇ ਦਾ ਪੁੱਤਰ ਹੋਵੇ ਨਾ ਤੇ ਉਹ ਜਾ ਕੇ ਸਿਪਾਹੀਆਂ ਕੋਲੋਂ ਮੰਗੀ ਜਾਵੇ ਵੀ ਮੈਨੂੰ ਕੋਈ ਪੈਸਾ ਦੇ, ਪੈਸਾ ਦੇ। ਤੇ ਉਹਨਾਂ ਨੂੰ ਸਵਾਲ ਕੀਤਾ ਵੀ ਰਾਜੇ ਦਾ ਪੁੱਤਰ ਸਿਪਾਹੀਆਂ ਕੋਲ ਮੰਗਦਾ ਵੀ ਮੈਨੂੰ ਕੁਝ ਪੈਸੇ ਦੇ, ਤੇ ਰਾਜੇ ਦੇ ਪੁੱਤਰ ਨੂੰ ਤੁਸੀਂ ਕੀ ਆਖੋਗੇ? ਮੈਂ ਕਿਹਾ ਜਵਾਬ ਦਿਓ। ਉਹਨਾਂ ਨੂੰ ਪੁੱਛਿਆ ਵੀ ਜਵਾਬ ਦਿਓ, ਕੀ ਆਖੋਗੇ? ਆਂਦਾ ਜੀ ਉਹ ਪਾਗਲ ਹੀ ਹੋਣਾ ਫਿਰ, ਹੋਰ ਕੀ ਆ। ਇਸ ਤਰ੍ਹਾਂ ਗੱਲ ਸ਼ੁਰੂ ਹੋਈ ਤੇ ਦਾਸ ਨੇ ਕਿਹਾ ਇੱਥੇ ਗੁਰੂ ਨਾਨਕ ਦੇ ਘਰ ਤੋਂ ਜਾ ਕੇ ਤੂੰ ਕਿਤੇ ਹੋਰ ਮੰਗਦਾ ਤੇ ਫਿਰ ਉਹਨੂੰ ਕੀ ਕਹੋਗੇ? ਆਪੇ ਮੈਂ ਕਿਹਾ ਬੋਲੋ। ਆਂਦਾ ਜੀ ਪਾਗਲ ਹੀ ਕਵਾਂਗੇ। ਮੈਂ ਕਿਹਾ ਇਹ ਤੋਂ ਬਾਅਦ ਮੈਂ ਤੇ ਬੋਲਣਾ ਨਹੀਂ, ਸਮਝਦਾਰ ਤੁਸੀਂ ਸਿਆਣੇ ਜੇ। ਫਿਰ ਇੱਕ ਬੰਦੇ ਨੇ ਵਿਚਾਰ ਕੀਤੀ, ਜੀ ਅੱਜ ਸਾਨੂੰ ਤੁਸੀਂ ਨਾ ਗੁਰੂ ਅਰਜਨ ਸਾਹਿਬ ਦਾ ਇਤਿਹਾਸ ਸੁਣਾਓ। ਚਲੋ ਉਹਨਾਂ ਨੂੰ ਕਿਹਾ ਜੀ ਵੇਖੋ ਗੁਰੂ ਅਰਜਨ ਸਾਹਿਬ ਦਾ ਆਪਾਂ ਇਤਿਹਾਸ ਸ਼ੁਰੂ ਕਰ ਦਿੰਦੇ ਹਾਂ। ਮਹਾਰਾਜ ਨੇ ਕਿਸ ਤਰ੍ਹਾਂ ਸੁਖਮਨੀ ਸਾਹਿਬ ਦੀ ਰਚਨਾ ਕੀਤੀ, ਤਤੀਆਂ ਤਵੀਆਂ 'ਤੇ ਬੈਠੇ। ਉਹਨਾਂ ਨੂੰ ਇਹ ਕਿਹਾ ਵੀ ਜਿੰਨੇ ਤੁਸੀਂ ਸੰਗਤ ਰੂਪ 'ਚ ਬੈਠੇ ਜੇ ਨਾ, ਜੋ ਦਾਸ ਵਿਚਾਰ ਕਰੂਗਾ, ਬਹੁਤੀਆਂ ਵਿਚਾਰਾਂ ਤੁਸੀਂ ਸੁਣੀਆਂ ਹੀ ਹੋਣੀਆਂ, ਕੋਈ ਇੱਕ ਦੋ ਵਿਚਾਰਾਂ ਮੈਂ ਨਵੀਆਂ ਸੁਣਾ ਸਕਦਾ ਜਿਹੜੀ ਤੁਸੀਂ ਨਹੀਂ ਸੁਣੀ ਤੇ ਤੁਹਾਡਾ ਇਹਦੇ ਵਿੱਚ ਇੰਟਰਸਟ ਨਹੀਂ ਬਣੂਗਾ। ਉਹ ਆਂਦੇ ਜੀ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਜੇ? ਇਤਿਹਾਸ ਉਹਨਾਂ ਨੂੰ ਕਿਹਾ ਪੜ੍ਹਨਾ ਚਾਹੀਦਾ, ਸੁਣਨਾ ਚਾਹੀਦਾ, ਪੜ੍ਹੋ ਕਿਤਾਬਾਂ ਤੋਂ, ਵੇਖੋ ਇੱਥੋਂ। ਉਹਨਾਂ ਨੂੰ ਕਿਹਾ ਵੀ ਤੁਸੀਂ ਸੱਚੇ ਪਾਤਸ਼ਾਹ ਦਾ ਗੁਰੂ ਅਰਜਨ ਸਾਹਿਬ ਦਾ ਇਤਿਹਾਸ ਸੁਣਨਾ ਚਾਹੁੰਦੇ ਜੇ ਕਿ ਦਰਸ਼ਨ ਕਰਨਾ ਚਾਹੁੰਦੇ ਜੇ? ਉਹ ਬੰਦਾ ਤੇ ਹੈਰਾਨ ਹੀ ਹੋਣਾ ਹੀ ਹੋਣਾ ਸੀ, ਸੰਗਤ ਵੀ ਵਿੱਚ ਆਂਦੀ ਵੀ ਇਹ ਕਿਸ ਤਰ੍ਹਾਂ ਦੀ ਗੱਲ, ਦਰਸ਼ਨ ਵੀ ਹੋ ਜਾਂਦੇ ਆ। ਸਹਿ ਸੁਭਾਅ ਸੱਚੇ ਪਾਤਸ਼ਾਹ ਨੇ ਮੂੰਹੋਂ ਇਹ ਗੱਲ ਕਢਾ ਦਿੱਤੀ। ਉਹਨਾਂ ਨੂੰ ਕਿਹਾ ਵੀ ਮਹਾਰਾਜ ਤੋਂ ਡਰ ਕੇ ਇਹ ਮੈਂ ਬਚਨ ਕਰਨ ਲੱਗਾ, ਇਹਨੂੰ ਕਿਤੇ ਹੰਕਾਰ ਨਾ ਸਮਝੋ। ਆਂਦੇ ਬੜੇ ਧਿਆਨ ਨਾਲ ਸੁਣ ਰਹੇ ਸੀ। ਮੈਂ ਕਿਹਾ ਜੀ ਆਪਣਾ ਨਿੱਜੀ ਤਜਰਬਾ ਜੇ ਔਰ ਗੁਰਮੁਖਾਂ ਦਾ ਤਜਰਬਾ ਜੇ ਇਹ। ਆਂਦੇ ਕੀ?
ਮੈਂ ਕਿਹਾ ਧਿਆਨ ਲੱਗੇ ਤੁਹਾਡਾ ਨਾ ਲੱਗੇ ਗੁਰਬਾਣੀ 'ਚ, ਤੇ ਅੱਜ ਜਾ ਕੇ ਜਿੰਨੇ ਬੈਠੇ ਜੇ ਨਾ ਤਿੰਨ, ਉਹ ਆਂਹਦੇ ਜੀ ਤਿੰਨ ਥੋੜ੍ਹੇ ਹੋਣੇ ਸਾਡੇ ਕੋਲ, ਸੁਖਮਨੀ ਸਾਹਿਬ ਸਾਡੇ ਕੋਲ ਤਾਂ ਜਪਜੀ ਸਾਹਿਬ ਪਾਠ ਨਹੀਂ ਹੁੰਦਾ। ਤੇ ਫਿਰ ਮੈਂ ਆਖਿਆ ਵੀ ਇੱਦਾਂ ਫਿਰ ਗੱਲ ਨਹੀਂ ਕਿਸੇ ਸਿਰੇ ਲੱਗਣੀ, ਗੱਲੀ ਜੋਗ ਨਾ ਹੋਈ। ਵੀ ਗੱਲਾਂ ਨਾ ਤੁਸੀਂ ਪੁੱਛੀ ਜਾਓਗੇ, ਦੱਸਣ ਵਾਲੇ ਦੱਸੀ ਜਾਣਗੇ, ਫਿਰ ਤੁਰੇ ਫਿਰਾਂਗੇ। ਖੁਦ ਵੇਖਣਾ ਚਾਹੁੰਦੇ ਜੇ ਗੁਰਬਾਣੀ ਦੀ ਮਹਾਸ਼ਕਤੀ, ਤੇ ਤਿੰਨ ਪਾਠ ਕਰਨੇ ਪੈਣਗੇ, ਵਿੱਚੋਂ ਤੋੜ ਤੋੜ ਕਰ ਲਓ, ਇੱਕ ਕੀਤਾ ਥੋੜ੍ਹਾ ਜਿਹਾ ਟਹਿਲ ਲਿਆ, ਕਿਉਂਕਿ ਇੰਨਾ ਚਿਰ ਚੌਂਕੜਾ ਲੱਗਦਾ ਵਾ ਨਹੀਂ। ਤਿੰਨ ਸੁਖਮਨੀ ਸਾਹਿਬ ਦੇ ਪਾਠ ਕਰ ਲਿਓ, ਚਲੋ ਮੈਂ ਕਿਹਾ ਦੋ ਕਰ ਲਿਓ। ਦੋ ਕਰਕੇ ਨਾ ਤੇ ਸਵੇਰੇ ਤੁਸੀਂ ਇੱਥੇ ਹੀ ਆ ਜਾਓ, ਵਿਚਾਰ ਕਰਿਓ। 100% ਗੱਲ ਜੇ ਵੀ ਤੁਹਾਡੇ ਵਿਚਾਰ ਤੁਹਾਡੇ ਕੋਲ ਬੋਲਣ ਦੀ ਹਿੰਮਤ ਹੀ ਨਹੀਂ ਪੈਣੀ। ਸੱਚੇ ਪਾਤਸ਼ਾਹ ਨੇ ਤੜਫਦੇ ਮਨ ਨੂੰ ਜਦੋਂ ਸ਼ਾਂਤ ਕੀਤਾ ਨਾ, ਗੁਰਬਾਣੀ ਨੇ ਆਪ ਹੀ ਤੁਹਾਡੀ ਅਗਵਾਈ ਕਰ ਦੇਣੀ, ਆਪ ਹੀ। ਤੇ ਕਰਨੀ ਗੁਰਬਾਣੀ ਜੇ, ਗੁਰਬਾਣੀ ਨੇ ਆ ਭਟਕਣਾ ਜਿੰਨੀਆਂ ਕੋ ਮਰਜ਼ੀ ਭੱਜਾ ਫਿਰੇ, ਅਰਦਾਸ ਕਰੇ, ਹੇ ਮਹਾਰਾਜ ਸੱਚੇ ਪਾਤਸ਼ਾਹ, ਕਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਡੋਲੇ ਨਹੀਂ, ਕਿੰਨੇ ਗੁਰਮੁਖ ਅਜੋਕੇ ਸਮੇਂ ਵਿੱਚ ਵੀ ਹੋਏ ਆ। ਸਿਮਰਨ ਅਭਿਆਸ ਮਹਾਰਾਜ ਮੈਨੂੰ ਵੀ ਕਿਤੇ ਮਿਲ ਸਕਦਾ।